ਕਹਿੰਦੇ ਨੇ ਜਦੋਂ ਪ੍ਰਮਾਤਮਾ ਨੇ ਕਿਸੇ ਦੀ ਮਦਦ ਕਰਨੀ ਹੁੰਦੀ ਹੈ ਤਾਂ ਕੋਈ ਨਾ ਕੋਈ ਫਰਿਸ਼ਤਾ ਧਰਤੀ ਤੇ ਜ਼ਰੂਰ ਪਹੁੰਚਾ ਦਿੰਦਾ ਹੈ। ਜਿਹੜੀ ਕੁੜੀ ਕਦੇ ਕੂੜਾ ਚੁੱਕਦੀ ਸੀ, ਸੜਕਾਂ ਤੇ ਕੂੜੇ ਦੇ ਢੇਰ ਦੇ ਵਿੱਚੋਂ ਖਾਂਦੀ ਸੀ ਖਾਣਾ, ਅੱਜ ਉਹ ਡਾਕਟਰ ਬਣ ਗਈ ਹੈ। ਸੋਸ਼ਲ ਮੀਡੀਆ ਤੇ ਇਸ ਕੁੜੀ ਦੀ ਜ਼ਿੰਦਗੀ ਦੀ ਕਹਾਣੀ, ਇਸ ਦੀ ਮਿਹਨਤ ਦੀ ਕਹਾਣੀ ਹਰ ਕੋਈ ਸ਼ੇਅਰ ਕਰ ਰਿਹਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਕਹਿੰਦੇ ਨੇ ਕਿ ਜਦੋਂ ਵੀ ਕਿਸੇ ਦੀ ਅਸੀਂ ਮਦਦ ਕਰਦੇ ਹਾਂ ਤਾਂ ਕਈ ਵਾਰ ਉਸ ਬੰਦੇ ਦੀ ਜ਼ਿੰਦਗੀ ਸੱਚਮੁੱਚ ਬਦਲ ਜਾਂਦੀ ਹੈ। ਇਸ ਕਰਕੇ ਇਨਸਾਨ ਨੂੰ ਕਿਸੇ ਦੀ ਮਦਦ ਕਰਨ ਤੋਂ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਪਰ ਇੱਕ ਕੂੜੇ ਦੇ ਢੇਰ ਦੇ ਵਿੱਚੋਂ ਖਾਣਾ ਖਾਣ ਵਾਲੀ, ਸੜਕਾਂ ਤੇ ਘੁੰਮਣ ਵਾਲੀ ਇਹ ਕੁੜੀ, ਜਿਸ ਨੂੰ ਕੋਈ ਵੀ ਪੁੱਛਦਾ ਨਹੀਂ ਸੀ, ਜਿਸ ਦੇ ਘਰ ਦਾ ਗੁਜ਼ਾਰਾ ਤੱਕ ਨਹੀਂ ਸੀ, ਜਿਸ ਨੂੰ ਕੂੜੇ ਦੇ ਵਿੱਚੋਂ ਬੀਨ ਬਣਾ ਕੇ ਖਾਣਾ ਪੈਂਦਾ ਸੀ, ਅੱਜ ਉਹ ਕੁੜੀ ਜਦੋਂ ਡਾਕਟਰ ਬਣ ਗਈ ਤਾਂ ਉਸ ਦੀ ਜ਼ਿੰਦਗੀ ਦੀ ਕਹਾਣੀ ਹਰ ਕਿਸੇ ਨੇ ਸੁਣੀ ਤੇ ਉਸ ਨੂੰ ਸ਼ੇਅਰ ਵੀ ਕੀਤਾ। ਗੱਲ ਕਰ ਰਹੇ ਹਾਂ ਹਿਮਾਚਲ ਦੀਆਂ ਮੈਕਲੋਡਗੰਜ ਦੀਆਂ ਸੜਕਾਂ ਦੀ, ਜਿੱਥੇ ਇਹ ਕੁੜੀ ਸਾਢੇ ਚਾਰ ਸਾਲ ਦੀ ਜਦੋਂ ਕੂੜੇ ਦੇ ਢੇਰ ਦੇ ਵਿੱਚੋਂ ਕੁਝ ਖਾਣਾ ਖਾਂਦੀ ਹੈ ਤਾਂ ਕਿਸੇ ਦੀ ਨਜ਼ਰ ਇਸ ਕੁੜੀ ਤੇ ਅਜਿਹੀ ਪੈਂਦੀ ਹੈ ਕਿ ਇਸ ਕੁੜੀ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾ ਦਿੰਦਾ ਹੈ। ਜੀ ਹਾਂ, ਇਹ ਕੁੜੀ ਨੂੰ ਜਿਹੜਾ ਹੈ ਸਾਢੇ ਚਾਰ ਸਾਲ ਦੀ ਨੂੰ ਇੱਕ ਵਿਅਕਤੀ ਦੇ ਦੁਆਰਾ ਦੇਖਿਆ ਜਾਂਦਾ ਹੈ ਤਾਂ ਉਸ ਵਿਅਕਤੀ ਦੇ ਮਨ ਦੇ ਵਿੱਚ ਦਇਆ ਆਉਂਦੀ ਹੈ ਤੇ ਜਿਸ ਤੋਂ ਬਾਅਦ ਇਸ ਕੁੜੀ ਨੂੰ ਸਕੂਲੇ ਪੜ੍ਹਨੇ ਪਾ ਦਿੰਦਾ ਹੈ। ਜਦੋਂ ਇਹ ਕੁੜੀ ਸਕੂਲੇ ਪੜ੍ਹਨ ਲੱਗ ਗਈ, ਇਸਨੇ ਕਾਫੀ ਪੜ੍ਹਾਈ ਕੀਤੀ, ਪੜ੍ਹਾਈ ਦੇ ਵਿੱਚ ਮਿਹਨਤ ਵੀ ਕੀਤੀ। ਫੀਸਾਂ ਜਿਹੜੀਆਂ ਅਗਲੀ ਪੜ੍ਹਾਈ ਦੇ ਲਈ ਨਹੀਂ ਸੀ ਤਾਂ ਫੀਸਾਂ ਵੀ ਇੱਕ ਚੈਰੀਟੇਬਲ ਕਾਲਜ ਦੇ ਵੱਲੋਂ ਇਸ ਦੀਆਂ ਤਾਰੀਆਂ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਇਸ ਨੂੰ ਵਿਦੇਸ਼ ਜਿਹੜਾ ਘੱਲਿਆ ਜਾਂਦਾ ਹੈ। ਜੀ ਹਾਂ, ਇਹ ਕੁੜੀ ਦੀ ਐਨੀ ਮਦਦ ਹੋਈ ਕਿ ਇਹ ਕੁੜੀ ਵਿਦੇਸ਼ ਜਾ ਕੇ ਐਮ ਬੀ ਬੀ ਐਸ ਦੀ ਡਿਗਰੀ ਲੈਂਦੀ ਹੈ ਤੇ ਜਿਸ ਤੋਂ ਬਾਅਦ ਬੈਚਲਰ ਆਫ ਮੈਡੀਸਨ ਕਰਦੀ ਹੈ, ਬੈਚਲਰ ਆਫ ਸਰਜਰੀ the degree ਲੈਂਦੀ ਹੈ ਤੇ ਜਿਸ ਤੋਂ ਬਾਅਦ ਭਾਰਤ ਵਾਪਸ ਆ ਕੇ ਨੀਟ ਦੀ ਪ੍ਰੀਖਿਆ ਪਾਸ ਕਰਦੀ ਹੈ ਤੇ ਜਿਸ ਤੋਂ ਬਾਅਦ ਹੁਣ ਡਾਕਟਰ ਬਣਨ ਦੀ ਤਿਆਰੀ ਦੇ ਵਿੱਚ ਹੈ। ਪੂਰੀ ਜਿਹੜੀ ਆ ਪ੍ਰੈਕਟਿਸ ਇਸ ਦੀ ਭਾਰਤ ਦੇਸ਼ ਦੇ ਵਿੱਚ ਚੱਲ ਰਹੀ ਹੈ ਤੇ ਇਹ ਕੁੜੀ ਡਾਕਟਰ ਜਦੋਂ ਬਣਦੀ ਹੈ ਤਾਂ ਇਸ ਦੀ ਕਹਾਣੀ ਬੜੀ ਜ਼ਿਆਦਾ ਵਾਇਰਲ ਹੁੰਦੀ ਹੈ ਤੇ ਲੋਕ ਕਹਿੰਦੇ ਨੇ ਕਿ ਜਿਨ੍ਹਾਂ ਨੂੰ ਵੀ ਪ੍ਰਮਾਤਮਾ ਦੇ ਵਿੱਚ ਯਕੀਨ ਹੈ, ਉਹ ਕਹਿੰਦੇ ਨੇ ਕਿ ਪ੍ਰਮਾਤਮਾ ਕੋਈ ਨਾ ਕੋਈ ਹੀਲਾ ਵਸੀਲਾ ਜ਼ਰੂਰ ਕਰ ਦਿੰਦਾ ਹੈ, ਜਿਵੇਂ ਇਸ ਕੁੜੀ ਦੇ ਲਈ ਕੀਤਾ। ਪਰ ਇਸ ਕੁੜੀ ਨੇ ਮਿਹਨਤ ਵੀ ਬਹੁਤ ਕੀਤੀ, ਆਪਣੀ ਪੜ੍ਹਾਈ ਦੇ ਲਈ ਬਿਲਕੁਲ ਸੀਰੀਅਸ ਹੋ ਕੇ ਜਿਹੜਾ ਆਪਣੇ ਘਰ-ਬਾਰ ਨੂੰ, ਆਪਣੇ ਮਾਪਿਆਂ ਤੋਂ ਦੂਰ ਰਹਿੰਦੀ ਹੈ, ਪੜ੍ਹਾਈ ਦੇ ਵਿੱਚ ਇੰਨੀ ਤਰੱਕੀ ਕਰਦੀ ਹੈ, ਮਿਹਨਤ ਕਰਦੀ ਹੈ ਕਿ ਉਸ ਤੋਂ ਬਾਅਦ ਇਸ ਨੂੰ ਇਸ ਦੀ ਮਿਹਨਤ ਦਾ ਫਲ ਵੀ ਮਿਲ ਜਾਂਦਾ ਹੈ ਤੇ ਅੱਜ ਡਾਕਟਰ ਬਣੀ ਧੀ ਨੂੰ, ਜਿਸ ਨੂੰ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਸੋਚੋ ਜਦੋਂ ਬਚਪਨ ਦੇ ਵਿੱਚ ਕੂੜੇ ਦੇ ਵਿੱਚੋਂ ਖਾਂਦੀ ਹੋਏਗੀ ਤਾਂ ਤੁਸੀਂ ਸੋਚੋ ਕਿ ਉਸ ਵੇਲੇ ਇਸ ਕੁੜੀ ਦੇ ਕੀ ਹਾਲਾਤ ਹੋਣਗੇ। ਪਰ ਇਸ ਕੁੜੀ ਨੇ ਹਿੰਮਤ ਨਹੀਂ ਹਾਰੀ, ਕਿਸੇ ਦੇ ਸਾਥ ਦੇ ਨਾਲ, ਕਿਸੇ ਦੀ ਕੀਤੀ ਮਦਦ ਦੇ ਨਾਲ ਤੇ ਆਪਣੀ ਮਿਹਨਤ ਸਦਕਾ ਅੱਜ ਇਸ ਧੀ ਤੇ ਇਸ ਦੇ ਮਾਪਿਆਂ ਤੋਂ ਲੈ ਕੇ ਹਰ ਕੋਈ ਮਾਣ ਮਹਿਸੂਸ ਕਰ ਰਿਹਾ ਹੈ। ਤੁਸੀਂ ਇਸ ਕੁੜੀ ਦੀ ਜ਼ਿੰਦਗੀ ਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ।